ਉੱਤੇ ਡਿੱਕੋ ਪਾਲਿਸ਼ ਕਰਦੇ ਆ ਅਸੀਂ, ਸੁੱਕਾ ਰੰਗ ਨਹੀਂ ਮਾਰਦੇ ਜੀ। ਇਹ ਡਿੱਕੋ ਪਾਲਿਸ਼ ਦਾ ਮਤਲਬ ਇਹਦਾ ਫੇਸ ਆ ਦੇਖੋ, ਹੱਥ ਫੇਰੋ ਜੀ, ਬਿਲਕੁਲ ਐਨ ਛਿੱਲਤ ਨਹੀਂ ਲੱਗੂਗੀ, ਸਾਫ਼ ਫੇਸ ਲੱਗਦਾ।
ਹੂੰ ਹੂੰ
ਇਹ ਰਿਕਲਾਈਨਰ ਸੈੱਟ ਹੈ ਜੀ, ਜਿਵੇਂ ਰਿਕਲਾਈਨਰ ਹੁੰਦਾ ਨਾ, ਪਿੱਛੇ ਫਾਈਬਰ ਭਰੀ ਹੁੰਦੀ ਹੈ, ਇਹ ਅਟੈਚ ਕੁਸ਼ਨ ਵਾਲਾ ਸੈੱਟ ਹੁੰਦਾ ਜੀ।
ਜੀ
ਇਹ ਸਿਰਫ ਤੇ ਸਿਰਫ ਰੇਟ ਦੇਖੋ ਜੀ, ਪਹਿਲੇ ਪੰਜ ਕਸਟਮਰਾਂ ਨੂੰ ਇਹਦਾ ਜਿਹੜਾ ਰੇਟ ਹੈ ਆਪਾਂ ਬਹੁਤ ਲੋ ਕੀਤਾ ਹੋਇਆ
ਜੀ। ਇਹ ਇੱਕ ਜਨਵਰੀ ਤੱਕ ਅਠੱਤੀ ਹਜ਼ਾਰ ਰੁਪਏ ਦਾ ਸੈੱਟ ਲੈ
ਅਠੱਤੀ ਹਜ਼ਾਰ ਦਾ, ਪਲੱਸ ਇਹ ਮਿਲੂਗਾ ਪਹਿਲੇ ਪੰਜ ਜਣਿਆਂ ਨੂੰ ਜੀ।
ਆ, ਬਾਬਾ ਮਹਿੰਗਾ ਹੋਊ।
ਮਹਿੰਗਾ ਇਹ ਹੈ ਜੀ, ਪਰ ਆਪਣੀ ਇੱਕ ਸਕੀਮ ਚੱਲ ਰਹੀ ਹੈ ਜਨਵਰੀ ਤੱਕ ਜੀ।
ਹੂੰ
ਇਹ ਪਹਿਲੇ ਦਸ ਬੰਦਿਆਂ ਨੂੰ ਇਹ ਜਿਹੜਾ ਬੈੱਡ ਹੈ ਨਾ, ਇਹ ਤਰਤਾਲੀ ਹਜ਼ਾਰ ਰੁਪਏ ਦਾ ਪਏਗਾ ਵਿਦ ਮੈਟਰਸ।
ਜੀ ਜੀ, ਇਹ ਮਾਰਕੀਟ 'ਚ ਕਿੰਨੇ ਕੁ ਦਾ ਹੋਊਗਾ ਬੈੱਡ, ਜੇ ਘਰੇ ਬਣਾਉਣਾ ਹੋਵੇ ਕਿੰਨੇ ਕੁ ਦਾ ਪੈ?
ਘਰੇ ਬਣਾਉਣਾ ਹੋਵੇ ਸਰ ਇਹ ਇੱਕ ਲੱਖ ਤੋਂ ਪਲੱਸ ਪਏਗਾ।
ਹੂੰ
ਜੇ ਐਦਾਂ ਹੀ ਸੇਮ ਪਰਫੈਕਸ਼ਨ ਪਰਫੈਕਸ਼ਨ ਇਦਾਂ ਹੀ ਦੇਣੀ ਆਪਾਂ, ਪਰਫੈਕਟ ਇਦਾਂ ਹੀ ਬਣਾਉਣਾ।
ਆ ਜਾਓ, ਮੰਨ ਲਓ ਸਿੱਧਾ ਹੀ ਫੈਕਟਰੀ ਦੇ ਅੰਦਰ ਹੀ ਆ ਜਾਓ। ਆਹ ਫੈਕਟਰੀ ਤੁਸੀਂ ਗੇੜਾ ਹੀ ਨਹੀਂ ਮਾਰਿਆ। ਇੱਧਰਲੇ ਪਾਸੇ ਕਿੰਨਾ ਜ਼ਿਆਦਾ ਸਮਾਨ ਵਿਕੀ ਜਾਂਦਾ, ਦੁਕਾਨਦਾਰ ਸਮਾਨ ਬਣਵਾ ਬਣਵਾ ਕੇ ਲਈ ਜਾਂਦੇ ਆ ਤੇ ਇਸ ਵਕਤ ਡਾਇਰੈਕਟ ਗਾਹਕ ਵੀ ਖਰੀਦ ਸਕਦੇ ਆ। ਬਾਂਸਲ ਸਾਹਿਬ, ਰਾਏਕੋਟ ਦੇ ਵਿੱਚ ਤੁਸੀਂ ਤਾਂ ਸਮਾਨ ਹੀ ਬਹੁਤ ਤਿਆਰ ਕਰੀ ਜਾਂਦੇ। ਮੈਂ ਤਾਂ ਦੇਖਿਆ ਹੋ ਦੂਰ ਤੱਕ
ਸਮਾਨ ਉੱਥੇ ਕਾਰੀਗਰ ਲੱਗੇ ਰਹਿੰਦੇ ਆ ਜੀ, ਆਪਣੇ ਪੰਦਰਾਂ ਤੋਂ ਵੀਹ ਬੈੱਡ ਰੋਜ਼ ਦੇ, ਹਰ ਰੋਜ਼ ਦੇ ਤਿਆਰ ਹੋਣੇ ਹੀ ਹੋਣੇ ਆ ਜੀ।
ਸਮਾਨ ਕਿਹੋ ਜਿਹਾ ਲਾਉਂਦੇ ਆ ਸਿਓ।
ਸਮਾਨ ਦੀ ਕੁਆਲਿਟੀ ਦੇਖੋ ਜੀ, ਆਪਾਂ ਨਾ ਆਹ ਵਾਲਾ ਬੋਰਡ ਲਾਉਂਦੇ ਆ ਪਲਾਈ ਅਠਾਰਾਂ ਐਮ ਐਮ ਦੀ। ਸਾਡਾ ਕੋਈ ਵੀ ਬੋਰਡ ਨਾ ਦੋਨੇ ਪਾਸਿਓਂ ਇੰਚੀ ਇੰਚੀ ਚੀਰ ਦੋ, ਆਹ ਵਾਲੀ ਪਲਾਈ ਗਰਜਨ ਫੇਸ ਮਿਲੂਗੀ ਜੀ।
ਹੂੰ
ਇਹ ਪੈਂਹਠ ਰੁਪਏ ਵਾਲੀ ਪਲਾਈ ਹੁੰਦੀ ਹੈ, ਇਹ ਲਾਲ ਫੇਸ ਹੋਊਗਾ ਜੀ ਇਹਦਾ।
ਹੂੰ
ਐਮ ਆਰ ਦੀ ਪਲਾਈ ਦੀ ਨਿਸ਼ਾਨੀ ਲਾਲ, ਚਿੱਟਾ ਰੰਗ ਨਹੀਂ ਹੋਊਗਾ, ਲਾਲੀ ਚ ਹੋਊਗਾ ਜੀ ਰੰਗ। ਐਮ ਗਰਜਨ face ਦਾ ਮਾਲ ਹੋਊਗਾ ਜੀ।
ਤੇ ਆ I S I I S I ਦਾ ਮਤਲਬ ਇਹ ਇੰਪਰੂਵਡ ਹੁੰਦੀ ਆ ਆਈ ਸੀ I?
ਹਾਂ, I S I approved, ਮਤਲਬ ਇਹ ਜਿਹੜੀ I S I approved ਹੁੰਦੀ ਹੈ, ਇਹ ਕੁਆਲਿਟੀ ਚੈੱਕ ਹੋ ਕੇ ਗਵਰਨਮੈਂਟ ਹੀ ਦਿੰਦੀ ਆ। ਆਹ ਮਾਰਕਾ, ਆਹ ਵਾਲਾ ਮਾਰਕਾ ਤਾਂ ਹਰ ਇੱਕ ਤੇ ਹੀ ਲੱਗਿਆ ਹੁੰਦਾ। I S O I S O ਤਾਂ ਹਰ ਇੱਕ ਤੇ ਲੱਗਿਆ ਹੋਊ।
ਹੂੰ
I S I quality check ਹੋ ਕੇ ਫਿਰ government approved with batch number ਹੁੰਦਾ ਜੀ ਇਹਦੇ ਤੇ, ਵਿਦ ਬੈਚ ਨੰਬਰ।
ਹੂੰ
ਇਹ ਜਿਹੜੀ ਕੰਪਨੀ ਦਾ ਮਾਲ ਹੈ, ਪੈਂਹਠ ਰੁਪਏ ਫੁੱਟ ਵਾਲੀ ਪਲਾਈ ਹੈ ਜੀ ਇਹ। ਇਹੀ ਪਲਾਈ ਅਸੀਂ ਪੂਰੀ ਯੂਜ਼ ਕਰਦੇ ਹਾਂ। ਸਾਡਾ ਹਰ ਟਾਈਮ ਤੁਹਾਨੂੰ ਮਾਲ ਸਾਡੇ ਦਸ ਤੋਂ ਪੰਦਰਾਂ ਬੈੱਡ ਰੋਜ਼ ਦੀ ਡੇਟ ਦੇ ਵਿੱਚ ਬਣਦੇ ਆ ਜੀ, ਔਰ ਰੋਜ਼ ਦੀ ਡੇਟ ਦੇ ਵਿੱਚ ਸੇਲ ਹੁੰਦੇ ਆ। ਸਾਡੇ ਕੋਲੇ ਦੁਕਾਨਦਾਰ ਵੀ ਸਾਡੇ ਕੋਲੇ ਜਿਹੜੇ ਅਸੀਂ ਜ਼ਿਆਦਾ ਦੁਕਾਨਦਾਰ ਨਹੀਂ, ਕਿਉਂਕਿ ਬਾਹਲੇ ਦੁਕਾਨਦਾਰਾਂ ਨੂੰ ਭੁਗਤਾ ਨਹੀਂ ਸਕਦੇ ਅਸੀਂ, ਯਾਨੀ ਇੱਕ ਦੋ ਦੁਕਾਨਦਾਰ ਸਾਡੇ ਕੋਲੇ ਜਿਹੜੇ ਵਧੀਆ ਕੁਆਲਿਟੀ ਵੇਚਣ ਵਾਲੇ ਆ, ਉਹਨਾਂ ਨੂੰ ਹੀ ਦਿੰਨੇ ਆ।
ਦੁਕਾਨ ਦੁਕਾਨਦਾਰ ਵੀ ਲਈ ਜਾਂਦੇ ਆ। ਹੂੰ ਜੀ ਜੀ। ਆ ਜਾ ਪ੍ਰੀਤ, ਇੱਧਰਲੇ ਪਾਸੇ ਆ ਜਾ, ਹੁਣ ਬਣੇ ਵੇ ਵੀ ਦਿਖਾ ਦਈਏ ਕਿੱਥੇ ਪਏ ਆ। ਤੇ ਬਾਂਸਲ ਸਾਹਿਬ, ਜਿਹੋ ਜਿਹਾ ਮਰਜ਼ੀ ਕਸਟਮਾਈਜ਼ ਕਰਾ ਲੇ ਬੰਦਾ ਕਮਰੇ ਦੇ ਹਿਸਾਬ ਨਾਲ।
ਜੋ ਮਰਜੀ ਜੋ ਮਰਜੀ ਕਸਟਮਾਈਜ਼ ਕਰਵਾਓ, ਜੋ ਗੂਗਲ ਤੋਂ ਇੰਸਟਾਗ੍ਰਾਮ ਤੋਂ ਕੋਈ ਵੀਡੀਓ ਫੋਟੋ ਲੈ ਕੇ ਆਓ ਜੀ, ਉਹੀ ਤਿਆਰ ਹੋ ਜਾਊਗਾ।
ਹਾਂ ਹੂੰ
ਪਲੱਸ ਦੂਸਰੀ ਗੱਲ, ਆਪਣੇ ਕੋਲੇ ਘੱਟੋ ਘੱਟ ਵੀ ਸੌ ਬੈੱਡ ਡਿਸਪਲੇ ਤੇ ਹੋਊਗਾ ਜੀ ਹਰ ਟਾਈਮ।
ਹੂੰ
ਤੁਹਾਨੂੰ ਲਿਆਉਣ ਦੀ ਤਾਂ ਤਾਂ ਲੋੜ ਪਊਗੀ ਜੇ ਡਿਸਪਲੇ ਤੇ ਨਾ ਹੋਵੇ ਜੀ ਬੈੱਡ।
ਆਹ ਦੇਖੋ ਇੱਧਰ, ਇੱਧਰਲੇ ਪਾਸੇ ਕਿੰਨੇ ਜ਼ਿਆਦਾ, ਦੇਖ ਪ੍ਰੀਤ ਕਿੱਧਰਲੇ, ਉਹ ਕਿੰਨੇ ਵੱਡੇ ਦੂਰ ਤੱਕ ਪਿਆ ਏ ਮਾਲ।
ਠੀਕ ਹੈ ਜੀ, ਇੱਧਰ ਬੈੱਡ ਦੇਖੋ ਜੀ,
ਤੇ ਕਿੰਨੇ ਤੋਂ ਸ਼ੁਰੂ ਹੋ ਜਾਂਦਾ? ਜੇ ਆਪਾਂ ਬੈੱਡ ਦੀ ਗੱਲ ਕਰੀਏ, ਕਿੰਨੇ ਤੋਂ ਸ਼ੁਰੂ ਹੋ ਜਾਂਦਾ ਬੈੱਡ? ਆਹ ਦੇਖੋ, ਆਹ ਮੁੰਡੇ ਲਾਇਕ ਫਿੱਟ ਫੁੱਟ ਕਰੀ ਜਾਂਦੇ
ਬੈੱਡ ਬੈੱਡ ਆਪਣੇ ਕੋਲੇ ਵੀ ਜੀ ਬਾਰਾਂ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਕੇ ਪੱਚੀ ਤੀਹ ਹਜ਼ਾਰ, ਪੈਂਤੀ ਹਜ਼ਾਰ ਰੁਪਏ ਤੱਕ ਬੈੱਡ ਮਿਲ ਜਾਣਗੇ।
ਜੀ। ਤੇ ਅਲਮਾਰੀਆਂ ਜੀ, ਅਲਮਾਰੀਆਂ ਕਿੱਥੋਂ ਸ਼ੁਰੂ ਹੋ ਜਾਂਦੀਆਂ?
ਤੇ ਇਕੱਲੇ ਅਲਮਾਰੀ ਆਪਣੇ ਕੋਲੇ ਅੱਠ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਕੇ ਬਾਰਾਂ, ਪੰਦਰਾਂ, ਵੀਹ ਹਜ਼ਾਰ, ਬਾਈ ਹਜ਼ਾਰ ਰੁਪਏ ਤੱਕ ਅਲਮਾਰੀਆਂ ਮਿਲ ਜਾਣਗੀਆਂ।
ਆ ਆ ਲੋਹੇ ਦੀ ਆ, ਕਾਹਦੀ ਆ ਆਹ?
ਲੋਹੇ ਦੀ ਇਹ ਭੱਠੀ ਪੇਂਟ ਅਲਮਾਰੀ ਹੈ ਜੀ, ਥੱਲੋਂ ਲੋਕ ਖੁੱਲੂਗਾ ਜੀ ਇਹਦਾ।
ਹੂੰ,
ਭੱਠੀ ਪੇਂਟ ਅਲਮਾਰੀ ਹੈ ਇਹ, ਸਵਾ ਕੁਇੰਟਲ ਔਰ ਬਾਈ ਇੰਚ ਡੀਪ ਹੁੰਦੀ ਹੈ ਜੀ ਆਪਣੀ ਅਲਮਾਰੀ। ਆਮ ਤੁਹਾਨੂੰ ਮਿਲੂਗੀ ਅਠਾਰਾਂ ਇੰਚ ਡੀਪ ਜੀ, ਸੋਲਾਂ ਇੰਚ ਆਪਣੀ ਜਿਹੜੀ ਵੀ ਜੇ ਕੋਈ ਵੀ ਅਲਮਾਰੀ ਜੀ, ਚਾਹੇ ਤੁਸੀਂ ਅੱਠ ਹਜ਼ਾਰ ਵਾਲੀ, ਚਾਹੇ ਦਸ ਹਜ਼ਾਰ ਵਾਲੀ, ਚਾਹੇ ਬਾਰਾਂ ਹਜ਼ਾਰ ਵਾਲੀ, ਸਾਰੀਆਂ ਅਲਮਾਰੀਆਂ ਆਪਣੀਆਂ ਬਾਈ ਇੰਚ ਡੀਪ ਮਿਲਣਗੀਆਂ ਜੀ ਤੁਹਾਨੂੰ।
ਠੀਕ ਆ ਜੀ। ਅਠਾਰਾਂ ਸੋਲਾਂ ਵੀ ਹੈ ਇਹ। ਹੂੰ ਹੂੰ
ਤੇ ਲੌਕ, ਮਰੂਤੀ ਲੌਕ, ਹੈਂਡਲ ਪੂਰੇ ਵਧੀਆ, ਕੁਆਲਿਟੀ ਚੈੱਕ ਕਰੋ ਜੀ। ਔਰ ਬ੍ਰਾਂਡਡ ਅਲਮਾਰੀ ਹੋਊਗੀ, ਇਹਦੇ ਵਿੱਚ ਇੱਕ ਕਲਰ ਨਹੀਂ ਹੋਊਗਾ, ਸਾਰੇ ਕਲਰ।
ਹੂੰ
ਤੁਸੀਂ ਜੋ ਸਿਮਟਰੀ ਬਣਾਉਣਾ ਚਾਹੋ, ਤੁਸੀਂ ਕਹੋ ਮੈਂ ਕਾਫੀ ਕਲਰ ਦੇ ਵਿੱਚ ਜਾਣਾ ਵਾ, ਮੈਂ ਸਾਰਾ ਫਰਨੀਚਰ ਕਾਫੀ ਕਲਰ ਦਾ ਹੀ ਲੈਣਾ ਵਾ, ਮੈਂ ਤੁਹਾਨੂੰ ਬੈੱਡ ਵੀ ਕਾਫੀ ਦਾ ਦਊਂ ਸੇਮ ਮੈਚਿੰਗ ਦੇ ਵਿੱਚ, ਅਲਮਾਰੀ ਵੀ ਕਾਫੀ ਦੀ ਦਊਂਗਾ, ਸੋਫਾ ਵੀ ਕਾਫੀ ਦਾ ਦਊਂ।
ਹੂੰ ਤੇ ਨਾਲ ਵੀ
ਤੁਸੀਂ ਕਹੋ ਮੈਂ ਗ੍ਰੇ ਕਲਰ 'ਚ ਜਾਣਾ, ਗ੍ਰੇ ਕਲਰ 'ਚ। ਤੁਸੀਂ ਕਹੋ ਮੈਂ ਬਿਸਕੁਟੀ ਕਲਰ 'ਚ ਜਾਣਾ, ਬਿਸਕੁਟੀ ਕਲਰ 'ਚ। ਤੁਹਾਨੂੰ A to Z ਜਿੰਨੇ ਵੀ ਰੰਗ ਆ, ਸਾਰੀ ਸਿਮਟਰੀ ਸੇਮ ਕਲਰ ਦੀ ਬਣਾ ਕੇ ਦਵਾਂਗੇ ਜੀ ਆਪਾਂ।
ਚੱਲ ਪ੍ਰੀਤ, ਤਾਂ ਚੱਲ ਗਏ ਚਾਹ ਤਾਂ ਤੈਨੂੰ ਦਿਖਾ ਕੇ ਲਿਆਉਣਾ। ਸੋਫੇ ਬਹੁਤ ਜਾਇਜ਼ ਰੇਟ ਤੇ ਸਟਾਰਟ ਹੁੰਦੇ ਆ। ਤੇ ਇੱਕ ਗੱਲ ਸਭ ਤੋਂ ਵੱਡੀ ਆ, ਦਰਸ਼ਕੋ ਬਣੇ ਰਹੋ, ਤੁਹਾਨੂੰ ਇੱਕ ਆਫਰ ਦੇਣ ਲੱਗਿਆ ਨਵੇਂ ਸਾਲ ਤੇ, ਇੱਕ ਤੋਹਫਾ ਦੇਣ ਲੱਗਿਆ। ਬਾਂਸਲ ਸਾਹਿਬ ਤੁਹਾਨੂੰ ਤੋਹਫਾ ਦੇਣ ਲੱਗਿਆ। ਇੱਕ ਵੱਡੀ ਫੈਕਟਰੀ ਇੱਕ ਵੱਡਾ ਐਲਾਨ ਕਰਨ ਲੱਗੀ, ਉਹ ਤਾਂ ਜਾ ਕੇ ਕਰਦੇ ਆ। ਆ ਜਾਓ ਬਾਂਸਲ ਸਾਹਿਬ। ਪ੍ਰੀਤ ਤਕੜਾ ਰਹੀ ਬਾਈ, ਤਿੰਨ ਚਾਰ ਛੱਤਾਂ ਹਜੇ ਹੋਰ ਹੈ। ਇੱਥੋਂ ਸ਼ੁਰੂ ਹੋ ਜਾਈਏ। ਆਹ
ਬਿਲਕੁਲ ਬਿਲਕੁਲ।
ਆਹ ਕੀ ਆ?
ਇਹ ਫਾਈਵ ਸੀਟਡ ਸੋਫਾ ਜੀ। ਕੋਈ ਤੁਸੀਂ ਨਾ ਰੰਗ ਦੇ ਵਿੱਚ ਕੋਈ ਵੀ ਚੋਇਸ, ਆਹ ਦੇਖੋ ਜੀ, ਕੋਈ ਵੀ ਰੰਗ, ਕੋਈ ਵੀ ਰੰਗ ਐਟ the present ਹਾਜ਼ਰ ਹੁੰਦੇ ਆ ਜੀ, ਜਿਹੜਾ ਮਰਜ਼ੀ ਰੰਗ ਤੁਸੀਂ ਤਿਆਰ ਕਰਵਾਓ।
ਹੂੰ ਹੂੰ ਇਹਨੂੰ ਚੱਕ ਕੇ ਪਾਸੇ ਕਰੋ ਬਾਂਸਲ ਸਾਹਿਬ, ਇਹਨੂੰ ਚੱਕ ਕੇ ਪਾਸੇ ਕਰਿਓ।
ਬਾਕੀ
ਆਹ ਸੋਫਾ ਮਾੜਾ ਜਿਹਾ ਨਿਗਾਹ ਪੈਣ ਦਿਓ। ਆਹ ਪੰਜ ਸੀਟਾਂ ਵਾਲਾ ਸੋਫਾ ਕਿੰਨੇ ਦਾ ਦੇ ਦਈਏ ਆਪਾਂ ਇਹ?
ਇਹ ਸਿਰਫ ਤੇ ਸਿਰਫ ਤੁਹਾਡੀ ਵੀਡੀਓ ਜੋ ਦੇਖ ਕੇ ਆਊਗਾ, ਉਹਨੂੰ ਪੰਦਰਾਂ ਹਜ਼ਾਰ ਰੁਪਏ ਦਾ ਸੋਫਾ ਲਾਵਾਂਗੇ। ਫਾਈਵ ਸੀਟਡ, ਲੱਕੜ ਦਾ ਠਿੱਪਾ ਲੱਗਿਆ ਹੋਇਆ ਜੀ ਇਹਦੇ ਫਰੰਟ ਤੇ, ਸਾਰਾ ਲੱਕੜ ਦਾ, ਪਿੱਛੇ ਬੈਕ ਕੁਲਟ ਕੁਸ਼ਨ ਦੀ ਬਣੀ ਹੋਈ ਹੈ ਜੀ, ਵਿੱਚ ਕੁਸ਼ਨ ਦੀ ਬੈਕ ਹੈ ਜੀ, ਫੋਮ ਲੱਗੀ ਹੋਈ ਹੈ।
ਜੀ ਜੀ ਜੀ
ਪੂਰਾ ਵਧੀਆ ਸੋਫਾ। ਸੋਫੇ ਦਾ ਆਪਣੇ ਕੋਲੇ ਇਹ ਹਿਸਾਬ ਲਾ ਲਓ ਜੀ, ਸੌ ਬੈੱਡ ਡਿਸਪਲੇ ਤੇ ਬੈੱਡਾਂ ਦੀ ਡਿਸਪਲੇ ਹੋਊਗੀ ਤੇ ਸੌ ਸੋਫਿਆਂ ਦੀ ਡਿਸਪਲੇ ਹੋਊਗੀ ਜੀ।
ਹੂੰ ਤੇ ਆਹ ਕਿੰਨੇ ਕੁ ਦਾ ਦੇ ਦਈਏ?
ਔਰ ਹਰ ਟਾਈਮ ਸੋਫੇ ਸੇਮ ਚੀਜ਼ ਸੱਤ ਸੀਟਡ ਦੇ ਵਿੱਚ ਹੈ ਜੀ,
ਆਹ ਆਹ ਸੇਮ ਚੀਜ਼ ਆ ਪਰ ਇਹ ਸੱਤ ਸੀਟਡ ਦੇ ਵਿੱਚ ਆ ਤੇ ਥੋੜਾ ਜਿਹਾ ਮਹਿੰਗਾ ਹੋ ਗਿਆ ਹੋਊਗਾ।
ਥੋੜਾ ਜਿਹਾ ਮਹਿੰਗਾ ਪਊਗਾ ਜੀ। ਉਹ ਟੂ ਸੀਟਡ ਦਾ ਆਪਣਾ ਰੇਟ ਪਲੱਸ ਹੋ ਜਾਂਦਾ ਵਾ, ਤਕਰੀਬਨ ਇਹ ਵੀਹ ਵੀਹ ਹਜ਼ਾਰ ਰੁਪਏ ਦੀ ਰੇਂਜ 'ਚ ਪੈ ਜਾਊਗਾ,
ਵੀਹ ਹਜ਼ਾਰ ਦੀ ਰੇਂਜ ਦੇ ਵਿੱਚ ਇਹ ਮਿਲ ਜੂਗਾ, ਨਾਲ ਮੇਜ਼ ਮਿਲ ਜੂਗਾ ਇਹਦੇ, ਮੇਜ਼ ਐਕਸਟਰਾ ਪਊਗਾ।
ਮੇਜ਼ ਐਕਸਟਰਾ ਪਊਗਾ ਜੀ।
ਤੇ ਬਾਂਸਲ ਸਾਹਿਬ, ਇਧਰਲੇ ਪਾਸੇ ਪਿਆ ਤੁਹਾਡੇ ਕੋਲੇ ਆਹ ਆਪਣਾ ਡਾਈਨਿੰਗ ਟੇਬਲ ਤੇ ਆਹ ਖਾਲੀ ਕਾਹਤੋਂ ਰੱਖੀਆਂ ਪਈਆਂ
ਡਾਈਨਿੰਗ ਚੇਅਰ, ਹਾਂਜੀ, ਇਹ ਖਾਲੀ ਤਾਂ ਰੱਖੀਆਂ ਹੋਈਆਂ ਜੀ, ਇਹ ਪਾਲਿਸ਼ ਕੀਤੀ ਹੋਈ ਹੈ ਜੀ ਸਾਡੀ।
ਜੀ?
ਆ ਕਾਰਵਿੰਗ ਵਾਲੇ ਡਿਜ਼ਾਈਨ ਆ, ਕਿਸੇ ਨੂੰ ਕੋਈ ਕਾਰਵਿੰਗ ਪਸੰਦ ਆ, ਕਿਸੇ ਨੂੰ ਕੋਈ ਕਾਰਵਿੰਗ ਪਸੰਦ ਹੈ ਜੀ।
ਜੀ
ਉਹ ਆਪਣੀ ਚੋਇਸ ਦਾ ਕਲਰ ਨਾ ਉਦੋਂ ਹੀ ਲਗਵਾ ਸਕਦਾ, ਉਹਨੂੰ ਦੋ ਘੰਟਿਆਂ ਦੇ ਵਿੱਚ ਆਪਾਂ ਇਹਨਾਂ ਦੇ ਵਿੱਚ ਕੱਪੜਾ ਚਾੜ ਕੇ ਉਦੋਂ ਹੀ ਤਿਆਰ ਕਰਕੇ ਦੇ ਦਾਂਗੇ ਜੀ। ਔਰ ਤਿਆਰ ਕੀਤੀਆਂ ਹੋਈਆਂ ਵੀ ਪਈਆਂ ਨੇ, ਜਿਵੇਂ ਆਹ ਦੇਖੋ ਜੀ,
ਜੇ ਤਾਂ ਹੁਣੇ ਮੌਕੇ ਤੇ ਚਾਹੀਦੀ ਤਾਂ ਹੁਣੇ ਮੌਕੇ ਤੇ ਲੈ ਜਾਓ, ਪਰ ਜੇ ਕਿਸੇ ਨੇ ਆ ਇਹਨੂੰ ਕਿ ਚਾਹੀਦਾ ਵੀ ਮੇਰੇ ਘਰੇ ਪਰਦਿਆਂ ਦੇ ਹਿਸਾਬ ਨਾਲ ਮੇਰੇ।
ਮੌਕੇ ਤੇ ਵੀ ਪਈਆਂ ਹੁੰਦੀਆਂ ਜੀ। ਬਿਲਕੁਲ ਬਣਦਿਆਂ ਦੇ ਹਿਸਾਬ ਨਾਲ ਇਹਦੇ ਵਿੱਚ ਆਪਾਂ ਨੂੰ ਇਹ ਬੈਨੀਫਿਟ ਹੋ ਜਾਂਦਾ ਜੀ, ਆਪਾਂ ਪਾਲਿਸ਼ ਕਰਤੀ ਆ, ਲੱਕੜ ਤਾਂ ਦਿਖ ਜਾਂਦੀ ਆ ਪਾਲਿਸ਼ ਜਿਹੜੀ ਬਾਹਰ ਰਹਿੰਦੀ ਆ। ਜਦੋਂ ਆਪਾਂ ਕੱਪੜਾ ਚਾੜ ਦਿੰਦੇ ਆ ਉੱਪਰ, ਕੱਪੜੇ ਦੇ ਵਿੱਚ ਆਪਾਂ ਨੂੰ ਲੱਕੜ ਨਹੀਂ ਪਤਾ ਲੱਗਦੀ ਕਿਹੜੀ ਲੱਗੀ ਆ। ਆਹ ਦੇਖੋ ਟਾਹਲੀ ਲੱਗੀ ਹੋਈ ਆ ਜਿੱਥੇ ਕੱਪੜਾ ਚੜਨਾ ਵੀ ਆ ਜੀ। ਆਹ ਸਾਰੀ ਟਾਹਲੀ ਆ, ਟਾਹਲੀ ਦੇ ਵਿੱਚ ਨਾ ਤੁਹਾਨੂੰ ਰੇਸ਼ਾ ਦਿਖੂਗਾ ਜੀ।
ਹੂੰ
ਆਹ ਨੈਚੁਰਲੀ ਕੁਦਰਤੀ ਹੋਊਗਾ ਇਹ ਰੇਸ਼ਾ, ਇਹ ਆਪ ਹੱਥੀਂ ਨਹੀਂ ਬਣਾਇਆ ਹੋਊਗਾ। ਇਹ ਕੱਪੜਾ ਜਦੋਂ ਚੜੂਗਾ ਇਹ ਟਾਹਲੀ ਦੇ ਥੱਲੇ ਆ ਜਾਣਾ ਜੀ।
ਹੂੰ
ਠੀਕ ਹੈ ਜੀ। ਇਹਦੇ ਵਿੱਚ ਸਾਡੇ ਕੋਲੇ ਤਿਆਰ ਵੀ ਹੁੰਦਾ। ਆਹ ਡਿਜ਼ਾਈਨ ਦੇਖੋ ਹੁਣ ਜਿਹੜਾ ਤਿਆਰ ਆ ਜੀ, ਹਾਰਟ ਵਾਲਾ ਡਿਜ਼ਾਈਨ ਕਹਿੰਦੇ ਆ ਜੀ ਇਹਨੂੰ।
ਜੀ,
ਉੱਪਰੋਂ ਹਾਰਟ ਬਣਿਆ ਹੋਇਆ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਦੇਖੋ ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ।
ਮਤਲਬ ਡਿਜ਼ਾਈਨ ਯੂਜ਼ ਕਰੋ।
ਇੱਕ ਆਹ ਡਿਜ਼ਾਈਨ ਵੀ ਬਹੁਤ ਚੱਲਦਾ, ਹੈਵੀ ਫੈਬਰਿਕ ਆ ਜੀ। ਆਪਾਂ ਦੇਖੋ ਜੀ ਜਿਹੜੀ ਫੈਬਰਿਕ ਦੀ ਕੁਆਲਿਟੀ ਆ, ਆਪਾਂ ਡੀ ਡੀ ਡਿਕੋਰ ਜਾਂ ਵੰਡਰ ਦੀ ਲਗਾਉਂਦੇ ਆ ਜੀ।
ਹੂੰ ਜੀ
ਦੋਨਾਂ ਚੋਂ ਇੱਕ ਕੰਪਨੀ ਆਪਣੀ ਲੱਗੀ ਹੋਊਗੀ। ਨੰਬਰ ਵਨ ਬ੍ਰਾਂਡ ਹੈ ਜੀ ਇਹ ਇੰਡੀਆ ਲੈਵਲ ਤੇ ਜੀ, ਜਿਹੜੇ ਫੈਬਰਿਕ ਦੇ ਬ੍ਰਾਂਡ ਹੈ ਜੀ ਇਹ।
ਜੀ
ਇਹਦੇ ਵਿੱਚ ਆਹ ਡਿਜ਼ਾਈਨ ਵੀ ਹੈ ਜੀ, ਦੇਖੋ ਆਹ ਡਿਜ਼ਾਈਨ ਵੀ ਦੇਖੋ ਕਿੰਨਾ ਸੋਹਣਾ ਵਾ ਜੀ।
ਜੀ।
ਇੱਕ ਆਹ ਡਿਜ਼ਾਈਨ ਵੀ ਹੈ ਜੀ ਕਾਰਵਿੰਗ ਵਾਲਾ। ਵਜਨ ਚੱਕ ਕੇ ਦੇਖੋ ਜੀ, ਚੇਅਰ ਦਾ ਵਜਨ ਚੱਕੋ ਜੀ, ਜਿੰਨੀ ਚੇਅਰ ਭਾਰੀ ਹੋਊਗੀ ਸਮਝ ਲਓ ਟਾਹਲੀ ਉਨੀ ਹੈਵੀ ਲੱਗੀ ਹੋਊਗੀ ਜੀ ਉਹਦੇ ਵਿੱਚ।
ਤੇ ਉੱਪਰਲੇ ਪਾਸੇ ਚੱਲ ਗਏ ਜੀ ਬੈੱਡ।
ਹਾਂਜੀ, ਬਾਕੀ
ਪ੍ਰੀਤ ਨੂੰ ਬਣੇ ਹੋਏ ਬੈੱਡ ਦਿਖਾਉਣੇ ਆ, ਬਣੇ ਹੋਏ ਬੈੱਡ। ਤੇ ਬਾਂਸਲ ਸਾਹਿਬ, ਆਹ ਬੈੱਡ ਆਹ ਬੈੱਡ ਜਾਇਜ਼ ਰੇਟ ਨਾਲ ਦੇ ਦਿਓਗੇ ਜਮਾਂ ਹੀ?
ਬਿਲਕੁਲ ਜਾਇਜ਼ ਰੇਟ ਨਾਲ ਸਾਢੇ ਛੇ ਫੁੱਟ ਵਿਡਥ ਆ ਜੀ ਇਹਦੀ ਬੈੱਡ ਦੀ, ਲਾਈਟਿੰਗ ਵਗੈਰਾ ਹੋਈ ਹੋਈ ਆ, ਬਹੁਤ ਸੋਹਣਾ ਡਿਜ਼ਾਈਨ ਆ। ਸਾਡੇ ਕੋਲੇ ਇਦਾਂ ਦੇ ਹੋਰ ਬਹੁਤ ਡਿਜ਼ਾਈਨ ਪਏ ਆ ਜੀ। ਕਾਰਨ ਕੀ ਅਸੀਂ ਨਾ ਜ਼ਿਆਦਾ ਦਿਖਾਉਂਦੇ ਨਹੀਂਗੇ, ਉਹ ਡਿਜ਼ਾਈਨ ਸਾਡੇ ਨਾ ਕਾਪੀ ਕਰ ਲੈਂਦੇ ਆ ਕਈ ਦੁਕਾਨਦਾਰ। ਪਹਿਲਾਂ ਇਹ ਦੁਕਾਨਦਾਰ ਦੇਖਦੇ ਆ, ਦੁਕਾਨਦਾਰ ਨਾਲ ਕਾਪੀ ਹੋ ਜਾਂਦੇ ਆ ਜੀ ਬੈੱਡ।
ਜੀ
ਇਹ ਇਹ ਮੈਟ ਪਾਲਿਸ਼ ਚ ਆਈ, ਮੈਟ ਆ, ਇਹਦੀ ਸ਼ਾਈਨਿੰਗ ਨਹੀਂ ਆਉਂਦੀ ਬਿਲਕੁਲ ਵੀ, ਸ਼ਾਈਨਿੰਗ ਨਹੀਂ ਆਊਗੀ, ਪਰ ਐਜ਼ it is ਇਦਾਂ ਹੀ ਰਹੂਗਾ ਜੀ ਇਹ।
ਠੀਕ ਹੈ ਜੀ।
ਇਹਦੇ ਤੇ ਸਕ੍ਰੈਚ ਵੀ ਘੱਟ ਪੈਂਦੇ ਆ ਜੀ ਇਹ ਕੁਆਲਿਟੀ ਦੇ ਵਿੱਚ, ਪੂਰਾ ਵਧੀਆ।
ਤੇ ਕਿੰਨੇ ਦਾ ਦੇ ਦਈਏ ਇਹ?
ਇਹ ਬੈੱਡ ਆਪਾਂ ਨੂੰ ਸਾਢੇ ਸੋਲਾਂ ਹਜ਼ਾਰ ਰੁਪਏ ਦਾ ਜੀ ਸਾਰਾ ਹੀ।
ਤੇ ਮੈਟਰਸ ਤੁਸੀਂ ਦੇ ਦਿਓਗੇ ਬੰਦੇ ਨੂੰ?
ਮੈਟਰਸ ਐਕਸਟਰਾ ਹੁੰਦੇ ਆ ਜੀ, ਮੈਟਰਸ ਬਿਲਕੁਲ ਬਿਲਕੁਲ, ਜੋ ਮਰਜ਼ੀ ਮੈਟਰ।
ਐਕਸਟਰਾ ਹੋਣਗੇ ਪਰ ਦੇ ਤਾਂ ਦਿਓਗੇ ਨਾ ਇੱਥੋਂ? ਤੁਹਾਡੇ ਕੋਲੇ ਬਣਦੇ ਆ
ਔਰ ਇੱਕ ਗੱਲ ਹੋਰ ਹੈ ਜੀ, ਮੇਰਾ ਕੋਈ ਵੀ ਬੈੱਡ ਦੇਖੋ ਤੁਸੀਂ, ਉੱਪਰ ਨਾ ਅਸੀਂ ਪਾਲਿਸ਼ ਕਰਦੇ ਹਾਂ ਜੀ ਬੈੱਡ ਦੇ ਉੱਤੇ, ਬੈੱਡ ਦੇ ਉੱਤੇ ਡਿੱਕੋ ਪਾਲਿਸ਼ ਕਰਦੇ ਹਾਂ ਅਸੀਂ, ਸੁੱਕਾ ਰੰਗ ਨਹੀਂ ਮਾਰਦੇ ਜੀ।
ਜੀ।
ਇਹ ਡਿੱਕੋ ਪਾਲਿਸ਼ ਦਾ ਮਤਲਬ ਇਹਦਾ ਫੇਸ ਆ ਦੇਖੋ, ਹੱਥ ਫੇਰੋ ਜੀ, ਬਿਲਕੁਲ ਐਨ ਛਿੱਲਤ ਨਹੀਂ ਲੱਗੂਗੀ, ਸਾਫ਼ ਫੇਸ ਲੱਗਦਾ ਵਾ।
ਹੂੰ
ਫਿਰ ਦੂਸਰੀ ਗੱਲ ਇਹਦਾ ਇਹਦਾ ਇਹ ਬੈਨੀਫਿਟ ਹੁੰਦਾ ਜੀ, ਆਪਾਂ ਕੋਈ ਗੱਦਾ ਮੈਂ ਗੱਦਾ ਨਹੀਂ ਲਗਾਇਆ ਹੋਇਆ ਉੱਪਰ ਜੀ, ਗੱਦਾ ਰੱਖ ਕੇ ਨਹੀਂ ਦਿਖਾਉਂਦੇ ਆਪਾਂ ਬੈੱਡ। ਲੋਕੀ ਕੀ ਕਰਦੇ ਆ ਨਾ, ਗੱਦੇ ਦੇ ਉੱਤੇ ਬੈੱਡ ਨੂੰ ਲੁਕੋ ਦਿੰਦੇ ਆ, ਮਤਲਬ ਗੱਦਾ ਹੀ ਦਿਖਦਾ ਰਹਿੰਦਾ ਜੀ ਉੱਪਰ ਪਿਆ।
ਹੂੰ
ਆਪਣਾ ਬਿਲਕੁਲ ਬਿਨਾਂ ਗੱਦੇ ਤੋਂ ਬੈੱਡ ਦਿਖਣਗੇ ਜੀ, ਕੋਈ ਵੀ ਬੈੱਡ ਨੀਚੇ ਦੇਖੋ ਉੱਪਰ ਦੇਖੋ, ਬਿਨਾਂ ਗੱਦਿਆਂ ਤੋਂ ਬੈੱਡ ਦਿਖਾ ਰਹੇ ਆ, ਮਤਲਬ ਲੱਕੜ ਤੁਹਾਡੇ ਸਾਹਮਣੇ ਦਿਖਾ ਰਹੇ ਆ ਜੀ ਆਪਾਂ।
ਅੱਛਾ ਅੱਛਾ, ਠੀਕ ਆ ਜੀ। ਤੇ ਆ
ਜਦੋਂ ਗੱਦੇ ਨੂੰ ਚੱਕ ਦਿੰਨੇ ਆ ਆਪਾਂ ਬੈੱਡ ਦੇ ਉੱਤੋਂ ਦੀ, ਫੇਰ ਪਤਾ ਲੱਗਦਾ ਜੀ।
ਹੂੰ
ਤੁਸੀਂ ਗੱਦਾ ਗੱਦੇ ਸਮੇਤ ਨਾ ਬੈੱਡ ਦੇਖੋ, ਗੱਦੇ ਸਮੇਤ ਬੈੱਡ ਨਾ ਦੇਖੋ, ਗੱਦੇ ਤੋਂ ਬਿਨਾਂ ਬੈੱਡ ਨੂੰ ਚੈੱਕ ਕਰੋ ਜੀ, ਫੇਰ ਤੁਹਾਨੂੰ ਪਤਾ ਲੱਗੂ ਵੀ ਬੈੱਡ ਮਾਲ ਕੀ ਲੱਗਿਆ ਹੋਇਆ ਉਹਦੇ ਤੇ।
ਜੀ,
ਬੈੱਡ ਤੇ ਤੁਹਾਨੂੰ ਬਿਲਕੁਲ ਵੀ ਵਧੀਆ ਨਹੀਂ ਲੱਗਣਾ ਉਹ ਬੈੱਡ ਜੀ, ਜਿਹੜਾ ਬਾਜ਼ਾਰੂ ਮਾਲ ਹੈ।
ਸਹੀ। ਤੇ ਆਹ ਤੇ ਆਹ ਕਿੰਨੇ ਕੁ ਦਾ ਦੇ ਦੇਗੇ?
ਹਾਂਜੀ, ਇਹ ਰਿਕਲਾਈਨਰ ਸੈੱਟ ਹੈ ਜੀ।
ਆਹ ਆਹ ਕਿੰਨੇ ਦਾ ਦੇ? ਜੀ
ਜਿਵੇਂ ਰਿਕਲਾਈਨਰ ਹੁੰਦਾ ਨਾ, ਪਿੱਛੇ ਫਾਈਬਰ ਭਰੀ ਹੁੰਦੀ ਹੈ, ਇਹ ਅਟੈਚ ਕੁਸ਼ਨ ਵਾਲਾ ਸੈੱਟ ਹੁੰਦਾ ਜੀ। ਇਹ ਸਿਰਫ ਤੇ ਸਿਰਫ ਰੇਟ ਦੇਖੋ ਜੀ, ਪਹਿਲੇ ਪੰਜ ਕਸਟਮਰਾਂ ਨੂੰ ਇਹਦਾ ਜਿਹੜਾ ਰੇਟ ਹੈ ਆਪਾਂ ਬਹੁਤ ਲੋ ਕੀਤਾ ਹੋਇਆ।
ਜੀ।
ਜਿਹੜਾ ਤੁਹਾਡਾ ਤੁਹਾਡੀ ਵੀਡੀਓ ਦੇਖ ਕੇ ਸਾਨੂੰ ਦੱਸੂਗਾ ਵੀ ਅਸੀਂ Shonki Sardar ਵੀਰ ਜੀ ਦੀ ਵੀਡੀਓ ਦੇਖੀ ਹੈ, ਤੇ ਉਹਨਾਂ ਲਈ ਇਹ ਸਿਰਫ ਤੇ ਸਿਰਫ ਤੇਤੀ ਹਜ਼ਾਰ ਦਾ ਪਹਿਲੇ ਪੰਜ ਜਣਿਆਂ ਨੂੰ ਰਿਕਲਾਈਨਰ ਸੈੱਟ ਆ, ਜਿਹੜਾ ਵਿੱਚ ਅਟੈਚ ਕੁਸ਼ਨ ਹੁੰਦਾ ਜੀ।
ਤੇ ਇਹਦੇ ਨਾਲ ਹੀ ਮੇਜ਼ ਦਿਓਗੇ?
ਮੇਜ਼ ਮੇਜ਼ ਵੀ ਦੇਖੋ ਕਿੰਨਾ ਫੈਂਸੀ ਲੱਗਿਆ ਹੋਇਆ ਜੀ ਇਹਦੇ ਵਿੱਚ। ਤੁਹਾਨੂੰ ਇਦਾਂ ਦੀਆਂ ਪਾਕਟ ਵਿੱਚ ਆ, ਇੱਧਰ ਸਾਈਡ ਤੇ ਪਾਕਟ ਲੱਗੀ ਹੋਈ ਹੈ ਜੀ। ਤੁਹਾਨੂੰ ਇਦਾਂ ਦੀਆਂ ਚੀਜ਼ਾਂ ਹੋਰ ਬਹੁਤ ਮਿਲ ਜਾਣੀਆਂ ਜੀ, ਸਾਰੀਆਂ ਵੀਡੀਓ ਦੇ ਵਿੱਚ ਦਿਖਾ ਨਹੀਂ ਸਕਦੇ। ਮੈਂ ਤੁਹਾਨੂੰ ਦੱਸਿਆ ਸੌ ਸੋਫਾ ਤੇ ਸੌ ਬੈੱਡ ਤੇ ਬਾਕੀ ਡਾਈਨਿੰਗ ਟੇਬਲ ਡਿਸਪਲੇ ਤੇ ਲੱਗਿਆ ਹੋਊਗਾ ਜੀ ਹਰ ਟਾਈਮ।
ਜੀ ਜੀ। ਆ ਜਾਓ।
ਐ ਨਹੀਂ ਵੀ ਤੁਸੀਂ ਆ ਕੇ ਨਿਰਾਸ਼ ਹੋ ਕੇ, ਉਹ ਦੇਖੋ ਜੀ, ਉਹ ਪਿੱਛੇ ਤੱਕ ਲਾਈਟ ਵੀ ਨਹੀਂ ਜਾ ਰਹੀ ਜੀ, ਦੇਖੋ ਜੀ ਕੈਮਰੇ ਦੀ, ਉੱਥੇ ਤੱਕ ਸੋਫੇ ਹੀ ਸੋਫੇ ਆ, ਇੱਧਰ ਵੀ ਸੋਫੇ ਹੀ ਸੋਫੇ, ਉੱਪਰ ਵੀ ਸੋਫੇ ਹੀ ਸੋਫੇ, ਨੀਚੇ ਵੀ ਤਿੰਨ ਮੰਜ਼ਲਾਂ ਸੋਫੇ ਦੀਆਂ ਭਰੀਆਂ ਹੋਈਆਂ ਜੀ।
ਹੂੰ, ਆ ਜਾਓ ਤਾਂ, ਆ ਜਾਓ, ਆ ਜਾਓ, ਤਾਂ ਚੱਲਦੇ ਹਾਂ, ਤਾਂ
ਇਹ ਨਿਰਾਸ਼ ਹੋ ਕੇ ਨਹੀਂ ਜਾਓਗੇ, ਡਿਸਪਾਇੰਟਮੈਂਟ ਕੋਈ ਨਹੀਂ ਹੋਊਗੀ ਜੀ ਤੁਹਾਨੂੰ ਬਈ ਅਸੀਂ ਆਏ ਆ ਸਾਨੂੰ ਰੇਟ ਤੇ ਕੁਆਲਿਟੀ ਨਹੀਂ ਮਿਲੀ ਯਾਰ, ਬਈ ਦੂਰੋਂ ਆਏ ਆ ਅਸੀਂ, ਸਾਨੂੰ ਰੇਟ ਤੇ ਕੁਆਲਿਟੀ ਨਹੀਂ ਮਿਲੀ ਜਾਂ ਵੈਰਾਈਟੀ ਨਹੀਂ ਮਿਲੀ।
ਆ ਜਾਓ, ਤਾਂ ਆ ਜਾਓ।
ਤਿੰਨੇ ਚੀਜ਼ਾਂ ਮਿਲਣਗੀਆਂ ਸਾਡੇ ਕੋਲੋਂ।
ਆਹ ਦੇਖ, ਇਧਰਲੇ ਪਾਸੇ ਵੀ ਭਰਿਆ ਪਿਆ ਪੂਰਾ ਸ਼ੋਰੂਮ।
ਆਹ ਬੈੱਡ
ਆ ਆ ਦੇਖ ਪ੍ਰੀਤ, ਐ ਤੇ ਮਾਰਾ ਇਹ ਨਿਗਾਹ ਮਾਰੀ ਓਏ, ਐ ਤੇ ਨਿਗਾਹ ਮਾਰ। ਆਹ ਵੀ ਬਹੁਤ ਅਲੱਗ ਚੀਜ਼ ਹੈ ਯਾਰ। ਹੈਂ ਬਾਂਸਲ ਸਾਹਿਬ, ਆ ਇਹਦਾ ਕੀ ਹਿਸਾਬ ਕਿਤਾਬ ਆ ਇਹਦੇ ਉੱਤੇ ਪਾਲ?
ਇਹ ਫੁੱਲੀ ਅਕ੍ਰੈਲਿਕ ਸ਼ੀਟ ਦੇ ਵਿੱਚ ਬਣਿਆ ਹੋਇਆ ਜੀ।
ਜੀ
ਇਹ ਸਾਈਜ਼ ਦੇਖੋ, ਇੱਧਰ ਇੱਧਰ ਵੀ ਆਪਣੀ ਸਟੋਰੇਜ ਹੈ ਜੀ, ਉੱਧਰ ਵੀ ਸਟੋਰੇਜ ਹੈ ਜੀ। ਇਹਦੇ ਚੈਨਲ ਦੇਖੋ, ਆਪਾਂ ਨਾ ਸਾਰੇ ਚੈਨਲ ਹੀ ਹੈਵੀ ਲਗਾਉਂਦੇ ਆ ਜੀ। ਆਹ ਦੇਖੋ ਜੀ, ਤੁਸੀਂ ਆਹ ਦੇਖੋ ਜੀ, ਚਲਾ ਕੇ ਦੇਖੋ ਜੀ ਇਹਦੀ ਕੁਆਲਿਟੀ।
ਜੀ। ਹੂੰ,
ਹਾਰਡਵੇਅਰ ਸਾਡੇ ਕੋਲੇ ਨਾ ਜੀ, ਜਿਹੜਾ ਵੀ ਹਾਰਡਵੇਅਰ ਲੱਗਿਆ ਹੋਊ ਕੋਠੀ ਲਾਈਨ ਦਾ ਲੱਗਿਆ ਹੋਊਗਾ ਵਧੀਆ, ਯਾਨੀ ਅਗਲੇ ਨੂੰ ਘਰੇ ਤਿਆਰ ਕਰਾਉਣ ਦੀ ਲੋੜ ਨਹੀਂ, ਆਪਣਾ ਉਸ ਤੋਂ ਵਧੀਆ ਮਟੀਰੀਅਲ ਲੱਗਿਆ ਹੋਊਗਾ ਜਿੰਨਾ ਉਹ ਘਰੇ ਸੋਚ ਸਕਦਾ।
ਰੰਗ ਰੰਗ ਦੇਖ, ਰੰਗ ਸਕਾਰ ਹਾਂ ਸਕਾਰਪੀਓ ਗੱਡੀ ਵਾਂਗੂ ਚਮਕਦਾ ਹੈ।
ਪੀਯੂ ਪਾਲਿਸ਼ ਹੈ ਜੀ, ਸਾਰੀ ਪੀਯੂ ਪਾਲਿਸ਼ ਆ, ਪੀਯੂ ਪਾਲਿਸ਼ ਆ, ਟੂ ਕੇ ਪੇਂਟ ਆ ਜੀ ਜਿਹੜਾ ਗੱਡੀਆਂ ਨੂੰ ਹੁੰਦਾ। ਔਰ ਆਹ ਦੇਖੋ, ਐ ਨਹੀਂ ਵੀ ਇੱਕ ਅੱਧਾ ਪੀਯੂ ਦੇ ਵਿੱਚ ਤਿਆਰ ਕਰਦੇ ਆ।
ਹੂੰ,
ਆਹ ਦੇਖੋ ਜੀ, ਇਹ ਤਿਆਰ ਹੋਣ ਵਾਲਾ ਮਾਲ, ਜਿਵੇਂ ਲੱਗਣ ਵਾਲਾ ਮਾਲ ਪਾਲਿਸ਼ ਹੋ ਕੇ ਰੱਖਿਆ ਵਾ ਇਹ ਤਾਜ਼ਾ ਜੀ।
ਆ ਕਿੰਨਾ ਮਾਲ ਪਿਆ, ਕਿੰਨੇ ਬਿੱਡਾਂ ਨੂੰ ਲੱਗਣਾ ਹੈ।
ਬਿਲਕੁਲ ਜੀ ਬਿਲਕੁਲ।
ਇਧਰਲੇ ਪਾਸੇ ਪ੍ਰੀਤ ਸੋਫੇ ਦਿਖਾ ਦੇ, ਇੱਧਰ ਫੇਰ ਤਾਂ ਸੋਫੇ ਪਏ ਆ। ਸੋਫਿਆਂ ਦਾ ਮਾੜਾ ਮੋਟਾ ਰੇਟ ਦੀ ਝਲਕ ਮਾਰੀ ਚਲੋ ਜੀ।
ਸੋਫੇ ਜੀ ਤਕਰੀਬਨ ਆਪਣੇ ਇਹ ਜਿਹੜੇ ਵੱਡੇ ਸੈੱਟ ਆ, ਇਹ ਪੱਚੀ ਅਠਾਈ ਹਜ਼ਾਰ ਤੋਂ ਸਟਾਰਟ ਹੋ ਗਏ, ਚਾਲੀ ਪੰਤਾਲੀ ਹਜ਼ਾਰ ਰੁਪਏ ਬਸ ਆਹ ਆਹ ਵਾਲੇ ਸੈੱਟ ਚਾਲੀ ਪੰਤਾਲੀ ਹਜ਼ਾਰ ਰੁਪਏ ਦੀ ਰੇਂਜ 'ਚ ਮਿਲ ਜਾਣਗੇ ਜੀ ਆਪਾਂ ਨੂੰ।
ਜੀ ਜੀ। ਆਹ ਆਹ ਸੈੱਟ ਕਿੰਨੇ ਦਾ ਮਿਲ ਜੂਗਾ ਜੀ
ਇਹ ਆਪਾਂ ਨੂੰ ਪੈ ਜਾਏਗਾ ਜੀ ਸਾਰਾ। ਹੁਣ ਇਹਦੇ ਤੇ ਇੱਕ ਸਕੀਮ ਚੱਲਦੀ ਹੈ ਜੀ।
ਇਹਦੇ ਤੇ?
ਹਾਂ ਬਿਲਕੁਲ, ਦਸੰਬਰ ਲਾਸਟ ਮਹੀਨਾ ਨਾ ਇਹ ਦਸੰਬਰ ਸਕੀਮ ਚੱਲਦੀ ਹੈ।
ਹਾਂ ਜੀ।
ਇਹ ਸੈੱਟ ਜਿਹੜਾ ਪੰਤਾਲੀ ਹਜ਼ਾਰ ਦਾ ਸੀ ਉਹ ਅਠੱਤੀ ਹਜ਼ਾਰ ਦਾ ਰਹਿ ਗਿਆ, ਤੇਰਾਂ ਸੀਟਾਂ ਦਾ
ਇਹ ਇੱਕ ਜਨਵਰੀ ਤੱਕ ਅਠੱਤੀ ਹਜ਼ਾਰ ਰੁਪਏ ਦਾ ਸੈੱਟ ਲੈ,
ਅਠੱਤੀ ਹਜ਼ਾਰ ਦਾ ਪਲੱਸ ਇਹ ਮਿਲੂਗਾ ਪਹਿਲੇ ਪੰਜ ਜਣਿਆਂ ਨੂੰ ਜੀ।
ਪਹਿਲੇ ਪੰਜ ਬੰਦਿਆਂ ਨੂੰ ਅਠੱਤੀ ਹਜ਼ਾਰ ਰੁਪਏ ਦਾ ਮਿਲ ਜੂਗਾ। ਚੱਕੋ ਬਈ, ਤੇ ਆਹ ਸੋਫਾ ਇਧਰਲੇ ਪਾਸੇ, ਇਹ
ਸੋਫੇ ਸਾਰੇ ਵਧੀਆ ਜੀ, ਟੌਪ ਕਲਾਸ ਸੋਫੇ ਆ, ਜੋ ਮਰਜ਼ੀ ਜਿਹੜਾ ਮਰਜ਼ੀ ਸੋਫਾ ਲਾਓ ਤੁਸੀਂ, ਹਰ ਇੱਕ ਸੋਫਾ ਆ। ਵਿਚਾਲੇ ਲਾਈਨ ਆਪਾਂ ਦਿਖਾਈ ਨਹੀਂ ਰਹੇ ਪਾ ਰਹੇ ਕਿਉਂਕਿ ਇੱਕ ਲਾਈਨ ਜੀ ਹੀ ਇੰਨੀ ਲੰਬੀ ਹੈ ਜੀ।
ਹੂੰ ਇਧਰਲੇ ਪਾਸੇ ਬਾਂਸਲ ਸਾਹਿਬ, ਇਧਰਲੇ ਪਾਸੇ ਆਇਓ ਮਾੜਾ ਜਿਹਾ, ਆਹ ਮਹਿੰਗੀ ਆਈਟਮ ਵੀ ਦਿਖਾ ਦਈਏ। ਆਹ ਵਾਹਵਾ ਮਹਿੰਗਾ ਹੋਊਗਾ।
ਉਹ ਮਹਿੰਗਾ ਇਹ ਹੈ ਜੀ, ਪਰ ਆਪਣੀ ਇੱਕ ਸਕੀਮ ਚੱਲ ਰਹੀ ਹੈ ਜਨਵਰੀ ਤੱਕ ਜੀ।
ਹੂੰ
ਇਹ ਪਹਿਲੇ ਦਸ ਬੰਦਿਆਂ ਨੂੰ ਇਹ ਜਿਹੜਾ ਬੈੱਡ ਹੈ ਨਾ, ਇਹ ਤਰਤਾਲੀ ਹਜ਼ਾਰ ਰੁਪਏ ਦਾ ਪਏਗਾ ਵਿਦ ਮੈਟਰਸ, ਗੱਦਾ ਵਿੱਚ ਜੀ।
ਜੀ ਜੀ ਗੱਦਾ ਵਿੱਚ, ਗੱਦਾ ਤਾਂ ਪੱਚੀ ਸੌ ਰੁਪਏ ਦਾ ਵੀ ਗੱਦਾ ਆ ਜਾਂਦਾ।
ਨਹੀਂ ਨਹੀਂ, ਗੱਦਾ ਪੰਜ ਸਾਲ ਦੀ ਗਰੰਟੀ ਵਾਲਾ ਬ੍ਰਾਂਡਡ ਗੱਦਾ ਦਵਾਂਗੇ, ਰਜਿਸਟਰਡ ਗੱਦਾ ਹੋਊਗਾ, ਉਹ ਗੱਦਾ ਇਹਦੇ ਨਾਲ ਬਿਲਕੁਲ ਫ੍ਰੀ ਮਿਲੂਗਾ ਪਹਿਲੇ ਦਸ ਜਣਿਆਂ ਨੂੰ ਤਰਤਾਲੀ ਹਜ਼ਾਰ ਰੁਪਏ ਦਾ ਜੀ। ਇਹ
ਇਹ ਮਾਰਕੀਟ 'ਚ ਕਿੰਨੇ ਕੁ ਦਾ ਹੋਊਗਾ ਬੈੱਡ, ਜੇ ਘਰੇ ਬਣਾਉਣਾ ਹੋਵੇ ਕਿੰਨੇ ਕੁ ਦਾ ਪਏ?
ਘਰੇ ਬਣਾਉਣਾ ਹੋਵੇ ਸਰ ਇਹ ਇੱਕ ਲੱਖ ਤੋਂ ਪਲੱਸ ਪਏਗਾ।
ਹੂੰ
ਜੇ ਐਦਾਂ ਹੀ ਸੇਮ ਪਰਫੈਕਸ਼ਨ ਪਰਫੈਕਸ਼ਨ ਇਦਾਂ ਹੀ ਦੇਣੀ ਆਪਾਂ, ਪਰਫੈਕਟ ਇਦਾਂ ਹੀ ਬਣਾਉਣਾ, ਉਹਦੇ ਵਿੱਚ ਜੇ ਆਪਾਂ ਚੇਂਜ ਕਰਤਾ, ਕੁਝ ਘਟਾਤਾ ਵਧਾਤਾ, ਉਹਦੇ ਵਿੱਚ ਪੰਜ ਸੱਤ ਦਸ ਹਜ਼ਾਰ ਘਟ ਜਾਣਗੇ ਜੀ ਬਸ ਵੱਧ ਤੋਂ ਵੱਧ।
ਤੇ ਆਹ ਨਾ ਮਾੜਾ ਲੱਗਿਆ ਵਾ ਹੋਵੇ ਆਹਾ, ਜੇ ਇੰਨਾ ਸਸਤਾ ਤਾਂ।
ਇਹ ਫੈਬਰਿਕ ਡੀ ਡਿਕੋਰ ਜਾਂ ਆਪਾਂ ਯੂਜ਼ ਹੀ ਵੰਡਰ ਜਾਂ ਡੀ ਡਿਕੋਰ ਕਰਦੇ ਆ ਜੀ, ਦੂਸਰਾ ਫੈਬਰਿਕ ਯੂਜ਼ ਹੀ ਨਹੀਂ ਕਰਦੇ। ਸਭ ਤੋਂ ਮਹਿੰਗਾ ਫੈਬਰਿਕ ਆ। ਆ ਐਕ੍ਰੈਲਿਕ ਸ਼ੀਟ ਹੁੰਦੀ ਹੈ ਜੀ, ਇਹ ਗਲਾਸ ਨਹੀਂ ਹੈਗਾ ਜੀ। ਆ ਲਓ, ਇਹ ਐਕ੍ਰੈਲਿਕ ਸ਼ੀਟ ਹੈ ਜੀ।
ਅੱਛਾ, ਇਹ ਟੁੱਟੂਗੀ ਨਹੀਂ।
ਇਹ ਜਿਹੜੀ ਛੇ ਛੇ ਸੱਤ ਸੱਤ ਹਜ਼ਾਰ ਦੀਆਂ ਯੂਰੋ ਪ੍ਰਤੀਕ ਦੀਆਂ ਤਾਂ ਅਸੀਂ ਐਕ੍ਰੈਲਿਕ ਸ਼ੀਟਾਂ ਯੂਜ਼ ਕਰਦੇ ਹਾਂ ਜੀ ਵਿੱਚ ਅਸੀਂ।
ਤੇ ਆ ਆ ਆ ਆਹਾ ਆਹਾ I S I ਵਾਲਾ ਲਾਇਆ ਵਾ।
ਇਹ I S I certified, ਉਹ ਨੀਚੇ ਤੁਹਾਨੂੰ ਦਿਖਾਇਆ ਸੀਗਾ ਪੈਂਹਠ ਰੁਪਏ ਵਾਲੀ ਪਲਾਈ, ਵਾਟਰਪ੍ਰੂਫ ਗਰਜਨ ਫੇਸ ਜੀ, I S I with batch number.
ਪਹਿਲੇ ਦਸ ਜਿਹੜੇ ਆਉਣਗੇ ਬੰਦੇ, ਪਹਿਲੇ ਦਸ ਬੰਦੇ ਆਉਣਗੇ।
ਪਹਿਲੇ ਦਸ ਬੰਦਿਆਂ ਨੂੰ ਇਹ ਤਰਤਾਲੀ ਹਜ਼ਾਰ ਦਾ ਵਿਦ ਮੈਟਰਸ, ਔਰ ਮੈਟਰਸ ਵੀ ਤੁਸੀਂ ਪੈ ਕੇ ਕੰਫਰਟ ਫੀਲ ਕਰੋਗੇ ਵੀ ਦੱਸੋਗੇ ਵੀ ਕੋਈ ਮੈਟਰਸ ਦਿੱਤਾ ਸੀਗਾ।
ਹੂੰ
ਜਿਹੜੇ ਆਪਣੇ ਐਨ ਆਰ ਆਈ ਵੀਰ ਹੈ, ਭਰਾ ਨੇ, ਜਿਹੜੇ ਹੁਣ ਲਾ ਲਓ ਸਿੱਧੇ ਫਲਾਈਟ ਉਤਰਨਗੇ ਇੱਥੇ, ਉਹਨਾਂ ਨੂੰ ਜਦੋਂ ਉਹ ਉਸ ਗੱਦੇ ਤੇ ਪੈਣਗੇ, ਉਹਨੂੰ ਫੀਲ ਕਰਨਗੇ, ਉਹਨਾਂ ਨੂੰ ਉਹਨਾਂ ਨੇ ਕਹਿਣਾ ਜੀ ਸਾਨੂੰ ਜਰਮਨ ਵਾਲੀ ਫੀਲ ਆਈ ਹੈ।
ਹੂੰ ਹੂੰ ਕੀ ਬਾਤ ਆ।
ਜਰਮਨ ਦੇ ਵਿੱਚ ਜਿਹੜਾ ਉਹ ਮੈਟਰਸ ਚੱਲਦਾ ਵਾ ਨਾ, ਉਹੀ ਮੈਟਰਸ ਤੁਹਾਨੂੰ ਵਿੱਚ ਮਿਲੇਗਾ ਜੀ ਇਨਕਲੂਡ। ਚਾਲੂ ਇੰਨਾ ਵਧੀਆ ਬੈੱਡ ਦੇ ਕੇ ਚਾਲੂ ਮੈਟਰਸ ਥੋੜਾ ਦਵਾਂਗੇ ਸਰ ਆਪਾਂ ਵਿੱਚ। ਜੋ ਗਿਫਟ ਲਾਵਾਂਗੇ ਤਾਂ ਵਧੀਆ ਹੀ ਲਾਵਾਂਗੇ ਨਾ, ਅਗਲਾ ਕਹੇ ਵੀ ਹਾਂ ਸਾਨੂੰ ਕੋਈ ਗਿਫਟ ਦਿੱਤੀ ਹੈ।
ਹੂੰ ਇਹ ਵਾਕਈ। ਤੇ ਆਜੋ ਆਪਾਂ ਮਾੜਾ ਜਿਹਾ ਇੱਕ ਆਫਰ ਹੋਰ ਆ, ਆਫਰਾਂ ਅੱਜ ਤੁਹਾਨੂੰ ਤਿੰਨ ਮੈਂ ਹਜੇ ਦਵਾ ਚੱਲਿਆ। ਇੱਕ ਮੈਂ ਸੋਫੇ ਤੇ ਦਵਾਤੀ, ਦੂਸਰੀ ਸੋਫੇ ਤੇ ਦਵਾਤੀ, ਤੀਸਰੀ ਬੈੱਡ ਤੇ ਦਵਾਤੀ, ਇੱਕ ਹਜੇ ਹੋਰ ਬਾਕੀ ਆ, ਇੱਕ ਹੋਰ ਬਾਕੀ ਆ। ਆਪਾਂ ਦਫ਼ਤਰ ਚੱਲਦੇ ਆਂ ਮੇਨ। ਸੱਜਣੋ, ਆਹ ਲਾਸਟ ਤੇ ਵੀਡੀਓ ਤੇ ਤੁਹਾਨੂੰ ਮੈਂ ਦੱਸਿਆ ਸੀ ਨਾ ਕਿ ਇੱਕ ਵੱਡਾ ਆਫਰ ਦੇਵਾਂਗੇ ਤੁਹਾਨੂੰ। ਜਿਹੜਾ ਵੀ ਸੱਜਣ ਵੀਡੀਓ ਨੂੰ ਸ਼ੇਅਰ ਕਰੂਗਾ, ਬਾਂਸਲ ਫਰਨੀਚਰ ਵਾਲਿਆਂ ਦਾ, ਰੈਕੋਟ ਵਾਲਿਆਂ ਦਾ ਪੇਜ ਨੂੰ, ਇੰਸਟਾਗ੍ਰਾਮ ਨੂੰ ਕਰ ਲੂਗਾ ਫਾਲੋ, ਤੇ ਆਹ ਸਕਰੀਨਸ਼ਾਟ ਦਿਖਾਓ, ਪਹਿਲੇ ਦਸ ਬੰਦਿਆਂ ਲਈ ਮਿਲੂਗਾ ਤੁਹਾਨੂੰ ਜੂਸਰ, ਪੂਰਾ ਕੁਆਲਿਟੀ ਦਾ ਘੈਂਟ ਜੂਸਰ ਆ ਜਿਹੜਾ, ਉਹ ਫ੍ਰੀ ਮਿਲ ਜੂਗਾ। ਤੇ ਨਾਲ ਇੱਕ ਪੈਕੇਜ ਆ, ਬਹੁਤ ਕੁਆਲਿਟੀ ਦਾ ਪੈਕੇਜ ਆ। ਬਾਂਸਲ ਸਾਹਿਬ ਦੀ ਕੁਆਲਿਟੀ ਦੱਸ ਦਿਓ ਜੀ ਪਹਿਲਾਂ ਰੇਟ ਤੋਂ।
ਰੇਟ ਤੋਂ ਪਹਿਲਾਂ ਜੀ ਇਹਦੀ ਕੁਆਲਿਟੀ, ਇੱਕ ਤਾਂ ਸਾਢੇ ਛੇ ਫੁੱਟਾ ਬੈੱਡ ਆ ਜੀ ਆਪਣਾ ਜਿਹੜਾ ਇਹਦੇ ਵਿੱਚ ਆ, ਉਦੋਂ ਬਾਅਦ ਇਹਦੇ ਵਿੱਚ ਪਾਲਿਸ਼ ਕੀਤੇ ਹੋਏ ਪੇਟੀਆਂ ਹੋਣਗੀਆਂ, ਸੁੱਕਾ ਰੰਗ ਨਹੀਂ ਮਾਰਿਆ ਹੋਊਗਾ ਜੀ।
ਜੀ ਜੀ ਜੀ।
ਪਲਾਈ ਐਮ ਆਰ ਗਰਜਨ ਫੇਸ ਹੋਊਗੀ ਜੀ, I S I certified ਹੋਊਗੀ ਜੀ। ਉਸ ਤੋਂ ਬਾਅਦ ਥੱਲੇ ਨਾ ਡੰਡੇ ਨਹੀਂ ਲਾਏ ਹੋਣਗੇ ਦੋ ਸੂਤ ਦੇ, ਦੋ ਸੂਤ ਦੇ ਡੰਡੇ ਨਹੀਂ, ਥੱਲੇ ਖੜਕਾ ਕੇ ਦੇਖੋ ਜੀ।
ਠੀਕ ਹੈ ਜੀ। ਜੀ। ਜੀ।
ਉਸ ਤੋਂ ਬਾਅਦ ਗੱਦਾ ਦਵਾਂਗੇ ਸਵਾ ਚਾਰ ਇੰਚ ਹੈਵੀ ਕੁਲਟ ਵਾਲਾ ਗੱਦਾ ਹੋਊ, ਡੂੰਗੀ ਦੇਖੋ ਸਲਾਈ ਮਾਰੀ ਹੋਊਗੀ ਇਹਦੇ ਵਿੱਚ।
ਠੀਕ ਹੈ ਜੀ।
ਸੱਤ ਸੀਟਡ ਸੋਫਾ ਵਿਦ ਕੁਸ਼ਨ ਦਵਾਂਗੇ ਜੀ, ਵਧੀਆ ਫੈਬਰਿਕ ਲੱਗਿਆ ਹੋਊਗਾ।
ਜੀ। ਜੀ।
ਪੰਜ ਸੱਤ ਦੀ ਅਲਮਾਰੀ ਦਵਾਂਗੇ ਜੀ, ਡਬਲ ਸ਼ੋਕਰ ਵਾਲੀ, ਬੱਚਾ ਅਲਮਾਰੀ ਨਹੀਂ ਹੋਊਗੀ ਜਿਹੜੀਆਂ ਛੋਟੀਆਂ ਛੋਟੀਆਂ ਅਲਮਾਰੀਆਂ ਆਮ ਬਾਜ਼ਾਰਾਂ ਦੇ ਵਿੱਚ।
ਜੀ।
ਤੁਸੀਂ ਨਾ ਛਿਆਲੀ ਇੱਕ ਪ੍ਰੈਸ ਟੇਬਲ ਦਵਾਂਗੇ ਜੀ ਨਾਲ।
ਜੀ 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 ਜੀ
ਛਿਆਲੀ ਹਜ਼ਾਰ ਦੇ ਵਿੱਚ ਤਾਂ ਪੈਕੇਜ ਤਾਂ ਬਹੁਤ ਲੱਗੇ ਹੋਏ ਆ ਜੀ ਬਾਜ਼ਾਰਾਂ ਦੇ ਵਿੱਚ।
ਜੀ
ਕਾਰਨ ਕੀ ਆਪਣੇ ਪੈਕੇਜ ਦੀ ਸਪੈਸੀਫਿਕੇਸ਼ਨ ਚੈੱਕ ਕਰੋ ਜੀ ਵੀ ਕੀ ਸਪੈਸੀਫਿਕੇਸ਼ਨ ਦੇ ਰਹੇ ਆ ਆਪਾਂ।
ਜੀ ਜੀ
ਸਾਡੀ ਕੁਆਲਿਟੀ ਤੇ ਦੂਜੀ ਦੀ ਕੁਆਲਿਟੀ ਬਰਾਬਰ ਮਿਲਾ ਕੇ ਦੇਖੋ। ਜੇ ਤੁਹਾਨੂੰ ਜ਼ਿਆਦਾ ਬੈਨੀਫਿਟ ਦੂਜੇ ਦੀ ਕੁਆਲਿਟੀ 'ਚ ਲੱਗਦਾ ਵਾ, ਪਹਿਲਾਂ ਉਹਨੂੰ ਕੁਆਲਿਟੀ ਨੂੰ ਚੈੱਕ ਕਰੋ ਦੋਨੇ ਪਾਸੇ, ਜਿਹੜੀਆਂ ਚਾਰ ਸਪੈਸੀਫਿਕੇਸ਼ਨਾਂ ਦੱਸੀਆਂ ਇਹਨੂੰ ਮਿਲਾਓ ਤੁਸੀਂ।
ਜੀ
ਜੇ ਤੁਹਾਨੂੰ ਹੋਰ ਪਾਸਿਓਂ ਇਹਦੇ ਨਾਲ ਦੀਆਂ ਸਪੈਸੀਫਿਕੇਸ਼ਨਾਂ ਮਿਲਦੀਆਂ, ਤੁਸੀਂ ਆਪਦਾ ਸਾਡੇ ਕੋਲੋਂ ਨਾ ਲਵੋ, ਉਹਨਾਂ ਤੋਂ ਲੈ ਲਓ, ਪਰ ਇਹ ਸਪੈਸੀਫਿਕੇਸ਼ਨਾਂ ਮਿਲਾ ਲਓ। ਇਹਦੇ ਵਿੱਚ ਲਾਈਟ ਵਾਲਾ ਬੈੱਡ ਹੋਊਗਾ ਨਾਲੇ ਜੀ।
ਠੀਕ ਹੈ ਜੀ।
ਗੱਦੀ ਵੀ ਅਸੀਂ ਆਹ ਦੇਖੋ ਸਲਾਈ ਮਾਰ ਕੇ ਵਿੱਚ ਬਟਨ ਮੜ ਕੇ ਦਿੰਨੇ ਆ। ਕੋਈ ਐ ਨਹੀਂ ਹੈਗਾ ਵੀ ਹੁਣ ਬੱਚਤ ਕਰਨੀ ਆ, ਹਰ ਇੱਕ ਚੀਜ਼ ਚੋਂ ਬੱਚਤ ਹੋ ਜਾਂਦੀ ਹੈ, ਜਿਹੜੀ ਮਰਜ਼ੀ ਚੀਜ਼ ਚੋਂ ਬੱਚਤ ਕਰ ਸਕਦੇ ਆ, ਉਹ ਆਪਣੇ ਤੇ ਡਿਪੈਂਡ ਕਰਦਾ ਜੀ।
ਇੱਕ ਗੱਲ ਮੈਂ ਲਾਸਟ 'ਚ ਕਹਿ ਦਿਆਂ ਸੱਜਣੋ, ਜਿਹੜਾ ਇਹ ਪੈਕੇਜ ਆ ਇਹਦੇ ਵਿੱਚ ਤੁਸੀਂ ਹੋਰ ਬੈੱਡ ਐਡ ਆਨ ਕਰਨਾ ਚਾਹੁੰਦੇ ਆ, ਥੋੜਾ ਜਿਹਾ ਮਹਿੰਗਾ, ਥੋੜਾ ਜਿਹਾ ਮਤਲਬ ਕਹਿਣ ਤੋਂ ਬਾਅਦ ਰੇਟ ਐਡਜਸਟ ਹੋ ਜਾਊਗਾ, ਜਾਂ ਇਹਦੇ ਵਿੱਚੋਂ ਕੁਛ ਚੀਜ਼ ਘਟਾ ਕੇ ਰੇਟ ਨੂੰ ਘੱਟ ਕਰਨਾ ਚਾਹੁੰਦੇ ਆ ਤਾਂ ਉਹ ਵੀ ਬਾਂਸਲ ਸਾਹਿਬ ਆ ਜਿਹੜੇ ਉਹ ਕਰ ਦੇਣਗੇ।
ਘਟਾਉਣਾ।
ਮਤਲਬ ਕੁਛ ਚੀਜ਼ ਐਡ ਆਨ ਕਰਨੀ, ਥੋੜਾ ਜਿਹਾ ਰੇਟ ਵਾਧੂ, ਜੇ ਕੋਈ ਕੱਢਣੀ ਆ ਤਾਂ ਚੀਜ਼ ਘੱਟ ਵੀ ਸਕਦੀ ਆ। ਤੇ ਬਾਂਸਲ ਸਾਹਿਬ ਨਾਲ ਤੁਸੀਂ ਸੰਪਰਕ ਕਰ ਸਕਦੇ, ਨੰਬਰ ਦਿੱਤਾ ਹੋਇਆ ਰਾਏਕੋਟ ਦੇ ਵਿੱਚ, ਤੁਸੀਂ ਆਓ। ਦਫ਼ਤਰ ਦਾ ਮਾੜਾ ਜਿਹਾ ਐਡਰੈਸ ਬੋਲ ਦਿਓ ਜੀ।
ਬਾਂਸਲ ਫਰਨੀਚਰ, ਤਾਜਪੁਰ ਚੌਂਕ, ਰਾਏਕੋਟ, ਨੇੜੇ ਦਾਣਾ ਮੰਡੀ ਜੀ।
ਰਾਏਕੋਟ ਦੇ ਵਿੱਚ ਆਓ
ਦਾਣਾ ਮੰਡੀ ਦੇ ਦੋ ਗੇਟ ਲੱਗਦੇ ਆ ਜੀ, ਦੋਨੇ ਗੇਟ ਕ੍ਰੋਸ ਕਰ ਦਿਓ, ਦੋਨਾਂ ਚੋਂ ਜਿਹੜਾ ਮਰਜ਼ੀ ਗੇਟ ਕ੍ਰੋਸ ਕਰ ਦਿਓ, ਤੁਹਾਨੂੰ ਬੰਸਲ ਫਰਨੀਚਰ ਦੀ ਸ਼ਾਪ ਮਿਲੂਗੀ ਜੀ।
ਜੀ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਿਆਂ ਸੱਜਣੋ, ਤੁਸੀਂ ਸਿਰਫ ਆਪਦੀ ਗੱਡੀ ਤੇ ਆਓ, ਬੱਸ ਤੇ ਆਓ, ਮੋਟਰਸਾਈਕਲ ਤੇ ਆਓ, ਕੋਈ ਪਰੇਸ਼ਾਨੀ ਨਹੀਂ। ਭਾਰ ਢੋਣ ਵਾਲੀ ਗੱਡੀ ਨਾ ਲੈ ਕੇ ਆਇਓ। ਇਹ ਪ੍ਰਬੰਧ ਇਹਨਾਂ ਕੋਲੇ ਹੈਗਾ ਕਿ ਤੁਹਾਡੀ ਚੀਜ਼ ਜਿਹੜੀ ਲੱਦੀ ਜਾਊਗੀ ਉਹ ਉੱਥੇ ਪਹੁੰਚਦੀ ਹੋ ਜੂ।
ਡਿਲੀਵਰੀ ਫ੍ਰੀ ਆ ਪੂਰੇ ਪੰਜਾਬ 'ਚ ਜੀ।
ਲਓ ਜੀ।